ਓਰੀਜ਼ੋਨ seelan block, water proofing ਦਾ ਨਵਾਂ ਕੱਲ। ਤੁਹਾਡੀਆਂ ਸਭ ਤਰ੍ਹਾਂ ਦੀਆਂ ਸਤਹਾਂ ਨੂੰ ਵਾਟਰਪ੍ਰੂਫਿੰਗ ਕਰਨ ਦਾ ਸਭ ਤੋਂ ਆਸਾਨ ਅਤੇ ਕਿਫਾਇਤੀ ਵਾਟਰਪ੍ਰੂਫਿੰਗ ਹੱਲ, ਜੋ U S A the nano technology ਨਾਲ ਤਿਆਰ ਕੀਤਾ ਗਿਆ ਇੱਕ ਨਾਨ ਟਾਕਸਿਕ ਆਧਾਰਿਤ ਵਾਟਰਪ੍ਰੂਫਿੰਗ ਹੱਲ ਹੈ। ਆਓ ਦੇਖਦੇ ਹਾਂ ਇਸ ਨੂੰ ਕਿਵੇਂ ਇਸਤੇਮਾਲ ਕਰਨਾ ਹੈ। ਇਸ ਵੇਲੇ ਅਸੀਂ ਇੱਕ ਛੱਤ ਤੇ ਹਾਂ, ਜਿਸ ਦਾ ਇੱਕ ਭਾਗ ਅਸੀਂ ਵਾਟਰਪ੍ਰੂਫ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਛੱਤ ਦੀ ਸਤਹ ਨੂੰ ਝਾੜੂ, ਆਇਰਨ ਬ੍ਰਸ਼ ਅਤੇ ਪੇਂਟ ਬ੍ਰਸ਼ ਨਾਲ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਜਿਸ ਨਾਲ ਸੀਲਨ ਬਲਾਕ ਸੋਲੂਸ਼ਨ ਅਤੇ ਸਤਹ ਦੇ ਵਿੱਚ ਕੋਈ ਮਿੱਟੀ ਜਾਂ ਪਪੜੀ ਨਾ ਰਹੇ। ਇਸ ਦੇ ਬਾਅਦ ਅਸੀਂ ਸੀਲਨ ਬਲਾਕ ਲਵਾਂਗੇ। ਇਸ ਨੂੰ ਅਸੀਂ ਇੱਕ ਟੂ ਸੌ ਰੇਸ਼ੀਓ 'ਚ ਪਾਣੀ 'ਚ ਮਿਲਾਵਾਂਗੇ, ਜਿਵੇਂ ਪੱਚੀ ਲੀਟਰ ਪਾਣੀ ਵਿੱਚ ਢਾਈ ਸੌ ਐਮ ਐਲ ਸੋਲੂਸ਼ਨ। ਅਸੀਂ ਸੋਲੂਸ਼ਨ ਨੂੰ ਪਾਣੀ 'ਚ ਚੰਗੀ ਤਰ੍ਹਾਂ ਮਿਲਾ ਦਿੱਤਾ ਹੈ। ਹੁਣ ਅਸੀਂ ਇੱਕ ਸਪਰੇਅ ਨੋਜ਼ਲ ਦਾ ਪ੍ਰਯੋਗ ਕਰਾਂਗੇ। ਸਪਰੇਅ ਨੋਜ਼ਲ ਮਸ਼ੀਨ ਨਾਲ ਛੱਤ ਦੀ ਸਤਹ ਤੇ ਇੱਕ ਬਰਾਬਰ ਛਿੜਕਾਅ ਕਰ ਦੇਵਾਂਗੇ। ਇੱਕ ਲੀਟਰ ਤਿਆਰ ਸੋਲੂਸ਼ਨ ਸਤਹ ਦੀ ਸਮਰੱਥਾ ਮੁਤਾਬਕ ਇੱਕ ਤੋਂ ਪੰਜ ਵਰਗ ਮੀਟਰ ਖੇਤਰ ਲਈ ਕਾਫੀ ਹੁੰਦਾ ਹੈ। ਜੇਕਰ ਤੁਹਾਡਾ ਖੇਤਰ ਇਸ ਤੋਂ ਜ਼ਿਆਦਾ ਹੈ, ਤਾਂ ਤੁਸੀਂ ਆਪਣੇ ਸੋਲੂਸ਼ਨ ਦੀ ਮਾਤਰਾ ਜ਼ਰੂਰਤ ਮੁਤਾਬਕ ਵਧਾ ਕੇ ਪ੍ਰਯੋਗ ਕਰ ਸਕਦੇ ਹੋ। ਜੇ ਇਹ ਸਤਹ ਛੋਟੀ ਹੈ, ਤਾਂ ਛੋਟੀ ਸਪਰੇਅ ਨੋਜ਼ਲ ਬੋਤਲ, ਬ੍ਰਸ਼ ਜਾਂ ਰੋਲਰ ਦਾ ਵੀ ਪ੍ਰਯੋਗ ਕਰ ਸਕਦੇ ਹੋ। ਜੇ ਆਪਣੇ ਕੋਲ ਇਹ ਸਭ ਨਾ ਹੋਵੇ, ਤਾਂ ਘਰ ਦੀ ਝਾੜੂ ਜਾਂ ਫਿਰ ਬਾਥਰੂਮ ਵਾਈਪਰ ਦਾ ਵੀ ਪ੍ਰਯੋਗ ਕਰ ਸਕਦੇ ਹੋ। ਸਤਹ ਨੂੰ ਤੀਹ ਮਿੰਟ ਤੱਕ ਸੁੱਕਣ ਦੇਵਾਂਗੇ। ਇਸ ਤੋਂ ਬਾਅਦ ਡਬਲ ਕੋਟ ਕਰ ਲਵਾਂਗੇ, ਜਿਸ ਨਾਲ ਸੋਲੂਸ਼ਨ ਸਤਹ ਦੇ ਅੰਦਰ ਤੱਕ ਜਾਵੇ ਅਤੇ ਵਧੀਆ ਨਤੀਜੇ ਦੇਵੇ। ਡਬਲ ਕੋਟ ਕਰਨ ਤੋਂ ਬਾਅਦ ਸਤਹ ਨੂੰ ਚੌਵੀ ਘੰਟੇ ਸੁੱਕਣ ਦੇ ਲਈ ਸਮਾਂ ਦੇਵਾਂਗੇ। ਉਦੋਂ ਤੱਕ ਅਸੀਂ ਤੁਹਾਨੂੰ ਇੱਕ ਟੈਸਟ ਕਰਕੇ ਦਿਖਾਉਂਦੇ ਹਾਂ। ਅਸੀਂ ਇੱਕ ਕੰਧ ਨੂੰ ਦੋ ਭਾਗਾਂ 'ਚ ਵੰਡ ਦਿੱਤਾ ਹੈ। ਇੱਕ ਭਾਗ ਤੇ ਸੀਲਨ ਬਲਾਕ ਸੋਲੂਸ਼ਨ ਲਾਇਆ ਹੈ ਅਤੇ ਇੱਕ ਤੇ ਨਹੀਂ। ਅਸੀਂ ਦੋਨਾਂ ਤੇ ਪਾਣੀ ਸਪਰੇਅ ਕੀਤਾ। ਜਿਸ ਸਤਹ ਤੇ ਸੀਲਨ ਬਲਾਕ ਸੋਲੂਸ਼ਨ ਨਹੀਂ ਲਾਇਆ ਸੀ, ਉਸਨੇ ਪਾਣੀ ਨੂੰ ਸੋਖ ਲਿਆ ਅਤੇ ਜਿਸ ਸਤਹ ਤੇ ਸੀਲਨ ਬਲਾਕ ਸੋਲੂਸ਼ਨ ਲਾਇਆ ਸੀ, ਉਸ ਤੇ ਪਾਣੀ ਨਹੀਂ ਰੁਕਿਆ ਅਤੇ ਸਤਹ ਦੇ ਅੰਦਰ ਨਹੀਂ ਗਿਆ। ਚੌਵੀ ਘੰਟੇ ਹੋ ਗਏ ਨੇ ਅਤੇ ਸਾਡੀ ਛੱਤ ਹੁਣ ਵਾਟਰਪ੍ਰੂਫ ਹੋ ਗਈ ਹੈ ਅਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਤਹ ਦਾ ਰੰਗ ਵੀ ਨਹੀਂ ਬਦਲਿਆ। ਹੁਣ ਅਸੀਂ ਉਹੀ ਟੈਸਟ ਆਪਣੀ ਛੱਤ ਦੇ ਇੱਕ ਭਾਗ ਤੇ ਕਰਾਂਗੇ। ਤੇ ਦੇਖਿਆ ਤੁਸੀਂ, ਓਰੀਜ਼ੋਨ ਸੀਲਨ ਬਲਾਕ ਕਿੰਨਾ ਆਸਾਨ ਅਤੇ ਕਿਫਾਇਤੀ ਤਰੀਕਾ ਹੈ ਵਾਟਰਪ੍ਰੂਫਿੰਗ ਦਾ। ਸੀਲਨ ਬਲਾਕ ਜਦ ਪਾਣੀ ਨਾਲ ਮਿਲ ਕੇ ਸਤਹ ਤੇ ਲੱਗਦਾ ਹੈ, ਉਦੋਂ ਉਹ ultra strong nano particle bonds ਬਣਾਉਂਦਾ ਹੈ, ਜੋ ਸਤਹ ਨੂੰ ਪੂਰੀ ਤਰ੍ਹਾਂ ਵਾਟਰਪ੍ਰੂਫ ਕਰ ਦਿੰਦਾ ਹੈ।
ਓਰੀਜ਼ੋਨ ਸੀਲਨ ਬਲਾਕ ਵਾਟਰਪ੍ਰੂਫਿੰਗ ਹੁਣ ਬਿਨਾਂ ਟੁੱਟ ਭੱਜ ਦੇ। ਇਸ ਨਾਲ ਘਰ ਬੈਠੇ ਕੋਈ ਵੀ ਵਾਟਰਪ੍ਰੂਫਿੰਗ ਅਤੇ ਲੀਕੇਜ ਵਰਗੀ ਸਮੱਸਿਆ ਨੂੰ ਖਤਮ ਕਰ ਸਕਦੇ ਹਾਂ। ਇਸ ਦਾ ਇਸਤੇਮਾਲ ਅਸੀਂ water tank, concrete, bricks, slab flooring, exterior walls, bathrooms, kitchen, basement wall, foundation pit, driveways, soil waterproofing ਅਤੇ ਸਵਿਮਿੰਗ ਪੂਲਸ 'ਚ ਵੀ ਕਰ ਸਕਦੇ ਹਾਂ। ਓਰੀਜ਼ੋਨ ਸੀਲਨ ਬਲਾਕ ਹੁਣ ਸੌ M L, ਢਾਈ ਸੌ M L, ਪੰਜ ਸੌ M L ਅਤੇ ਇੱਕ ਲੀਟਰ ਦੀਆਂ H D P E bottles 'ਚ ਵੀ ਮਿਲਦਾ ਹੈ। ਸੀਲਨ ਬਲਾਕ ਦੇ ਨਾਲ ਵਾਟਰਪ੍ਰੂਫਿੰਗ ਦੇ ਨਵੇਂ ਕੱਲ੍ਹ ਦਾ ਅਨੁਭਵ ਕਰੋ ਅਤੇ ਇਦਾਂ ਦੇ ਵੀਡੀਓਜ਼ ਲਈ ਸਾਡਾ YouTube channel Seelan Block subscribe ਕਰੋ।